ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਉਹ ਸੱਜਣੋ ਨੋਟ ਕਰ ਲਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਸਟਾਰਟਿੰਗ 'ਚ ਚੱਲਦੀ ਮੈਂਹ ਤੁਹਾਡੇ ਲਈ ਖਾਸ ਰਹਿਣ ਵਾਲੀ ਆ, ਕਿਉਂਕਿ ਤੋਕੜ ਗੱਭ ਚੈੱਕ ਪਾਸ ਆ ਸੱਜਣੋ। 5 ਮਹੀਨਿਆਂ ਦੀ ਗੱਭਣ ਚੈੱਕ ਪਾਸ, 6ਵਾਂ ਮਹੀਨਾ ਲੱਗਾ ਤੇ ਬੱਚਾ ਇਹਦੇ ਕੋਲੇ ਕੱਟਾ ਮਗਰ ਆ। ਤੇ ਪਲੂਣ ਸੂੰਦੀ ਝੋਟੀ ਸੱਜਣੋ, ਚੰਗਾ ਕੱਦ ਕਾਠ ਤੇ ਮੂੰਹੋਂ ਚੌਗੀ ਤੇ ਚੰਗਾ ਦੁੱਧ ਦੇਊਗੀ, ਕਿਉਂਕਿ ਪਿੱਠ ਪੁੜਾ ਬਹੁਤ ਚੰਗਾ ਤੇ ਦਿਨ ਜ਼ਰੂਰ ਲੈਂਦੀ ਆ। ਸੋਹਣਾ ਰੰਗ ਰੂਪ ਆ ਝੋਟੀ ਦਾ ਸੱਜਣੋ। ਲਵ ਤੇ ਜਗਦੀਪ ਹਰਾਂ ਕੋਲੇ ਬਹੁਤ ਸਾਰਾ ਤੁਸੀਂ ਇਹਨਾਂ ਭਰਾਵਾਂ ਨੂੰ ਪਿਆਰ ਸਤਿਕਾਰ ਦਿੰਦੇ ਆ ਵੀਡੀਓ ਤੇ। ਤੇ ਦੋ ਐਨੀਮਲ ਆ ਇਹਨਾਂ ਕੋਲੇ, ਡਿਟੇਲ ਲੈਂਦੇ ਆ ਆਪਾਂ, ਤੋਕੜ ਗੱਭ ਤੋਂ ਸ਼ੁਰੂ ਕਰਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਨਵੇਂ ਵੀਰਾਂ ਨੂੰ ਰਿਕਵੈਸਟ ਬੇਨਤੀ ਵੀ ਰਹਿੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਸੇ ਭੈਣ ਭਰਾ ਦੇ ਕੋਈ ਪਸ਼ੂ ਪਸੰਦ ਆਉਂਦਾ ਤਸੱਲੀ ਕਰਕੇ ਖਰੀਦਦਾਰੀ ਕਰਿਓ। ਆਜੋ ਕਰੀਏ ਗੱਲਬਾਤ, ਲਈਏ ਜਾਣਕਾਰੀ, ਵਧੀਏ ਅੱਗੇ। ਲਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਭਰਾਵਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਅੱਛਾ, Sandhu Dairy Farm ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ
ਹਾਂਜੀ, ਸਤਿ ਸ੍ਰੀ ਅਕਾਲ, welcome ਸਾਰਿਆਂ ਵੀਰਾਂ ਭੈਣਾਂ ਭਰਾਵਾਂ ਨੂੰ, ਜਿੰਨਾ ਪਿਆਰ ਦਿੰਦੇ ਆਪਾਂ ਨੂੰ ਭੈਣਾਂ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅੱਜ ਲੈਂਜ ਪਾਇਆ, ਅੱਖਾਂ ਬਿੱਲੀਆਂ ਹੀ ਜਗਾਈ ਜਾਂਦਾ, ਕੀ ਚੱਕਰ ਆ?
ਨਹੀਂ ਨਹੀਂ, ਉਦਾਂ ਹੀ ਵੈਸੇ ਹੀ।
ਤੇ ਜਗਦੀਪ ਫਿਰ ਅੱਜ ਬਿਜੀ ਆ, ਕਣਕ 'ਚ ਬਿਜੀ ਆ ਹਨਾ।
ਉਹ ਲੱਗੇ ਕੰਮ ਕਰਨ, ਤੂੜੀ ਤਾੜੀ ਬਣਾਉਂਦਾ ਹੈ। ਹਾਂਜੀ ਹਾਂਜੀ, ਕਣਕ 'ਚ ਬਿਜੀ।
ਤੇ ਆਪਣਾ ਐਡਰੈਸ ਲਵ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ।
ਤੇ ਨਾਮ ਮੇਰਾ ਲਵਪ੍ਰੀਤ ਸਿੰਘ।
ਤੇ ਮੋਬਾਈਲ ਨੰਬਰ ਵੀ ਕਰਦੇ ਆ ਇੱਕ ਵਾਰੀ।
90560 64716।
90560 ਤੇ 64716, ਇਹਦੇ ਤੇ ਕੋਈ ਵੀ ਗੱਲਬਾਤ ਕਰੇ,
16। ਕੋਈ ਵੀ ਵੀਰ ਭਰਾ ਫੋਨ ਲਾ ਕੇ ਗੱਲਬਾਤ ਕਰ ਸਕਦਾ।
ਤੇ ਲਵ ਜਿਹੜੀ ਆਹ ਮੈਂਹ ਆਪਾਂ ਸਟਾਰਟਿੰਗ 'ਚ ਵਿਖਾਉਣੀ ਆ, ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਹਾਂਜੀ ਹਾਂਜੀ, ਇਹ ਵੀਰ ਜੀ 5.5 ਮਹੀਨਿਆਂ ਦੀ ਆਪਣੇ ਕੋਲੇ ਚੈੱਕ ਪਾਸ ਆ, ਗਰੰਟੀ ਦੇ ਨਾਲ।
ਆਪਾਂ ਟੀਕਾ ਟੂਕਾ ਲਵਾ ਲਿਆ ਠੰਡਾ?
ਹਾਂਜੀ ਹਾਂਜੀ, ਲਵਾਇਆ ਵਾ, ਸਾਰਾ ਕੁਝ।
ਜਿਹੜਾ ਭੈਣ ਭਰਾ ਆਪਣੇ ਤੋਂ ਲੈਂਦਾ ਉਹ ਆਪਦੀ ਚੈੱਕ ਕਰਾ ਕੇ ਲਿਜਾ ਸਕਦਾ।
ਹਾਂਜੀ, ਚੈੱਕ ਕਰਾ ਕੇ ਜਾ ਸਕਦਾ ਵਾ। ਤੇ ਵੈਸੇ ਤੇ ਆਪਣੀ ਗਰੰਟੀ ਹੋ ਗਈ ਫੁੱਲ, ਐ ਕਿ ਖਾਲੀ ਨਿਕਲ ਆਵੇ, 5.5 ਮਹੀਨੇ ਦੀ ਗੱਭਣ ਨਾ ਨਿਕਲੇ, ਖਾਲੀ ਨਿਕਲੇ ਆਪਾਂ ਵਾਪਸ ਲਵਾਂਗੇ।
ਹਾਂ, ਕਿਉਂਕਿ ਆਪਾਂ ਚੈੱਕ ਕਰਾਈ ਆ। ਠੀਕ ਆ।
ਤੇ ਮਗਰ ਇਹਦੇ ਕੱਟਾ ਏ, ਦੋ ਫਲ ਦੇਣ ਲੱਗੇ ਨਾਲ ਅੱਜ।
ਹਾਂ, ਤੇ ਇੱਕ ਇਹਦੇ ਜਿਹੜੇ ਮਾਲਕਾਂ ਨੇ ਤੈਨੂੰ ਗੱਲ ਦੱਸੀ ਆ ਵੀ ਬੱਚੇ ਬੂਰੇ ਦਿੰਦੀ, ਉਹ ਵੀ ਮਾੜੀ ਜਿਹੀ ਆਪਣੇ ਭੈਣਾਂ।
ਤੇ ਬੱਚੇ ਇਹਨੇ ਮਤਲਬ ਕਿ ਜਿੱਥੋਂ ਇਹ ਮੱਝ ਆਈ ਹੈ ਨਾ, ਉੱਥੇ ਮਾਲੀ ਆ ਸਰਕਾਰੀ ਦੀ ਨੀ ਜਿਵੇਂ ਛੱਡ ਦਿੰਦੇ ਪੂਰਾ ਪੂਰਾ, ਤੇ ਮਤਲਬ ਕਿ ਉੱਥੇ ਗੱਭ ਹੁੰਦੀ ਆ।
ਹਾਂ, ਬੂਰਾ। ਠੀਕ ਆ,
ਤੇ ਆਹ ਪਿਛਲੇ ਸਾਲ ਇਹਨੇ ਕੱਟਾ ਦਿੱਤਾ, ਐਤਕੀ ਇਹਨੇ ਕੱਟੀ ਦੇਣੀ ਆ। ਹੁਣ 5.5 ਮਹੀਨੇ ਦੀ ਗੱਭ ਹੋ ਗਈ ਹੈ।
ਠੀਕ ਆ। ਤੇ ਸੱਜਰ ਦੀ ਵੀਡੀਓ ਹੈਗੀ, ਚੰਗਾ ਦੁੱਧ ਦਿੱਤਾ ਇਹਨੇ ਹਨਾ,
ਹਾਂਜੀ, ਸੱਜਰ ਦੀ ਹੈਗੀ ਵੀਡੀਓ, ਜੇ ਕੋਈ ਵੀਰ ਭਰਾ ਆਪਾਂ ਨੂੰ ਪੁੱਛੇ ਜਾਂ ਮੰਗਾਉਣੀ ਚਾਹਵੇ।
ਵੀ ਜਿਹਨੇ ਕਿਸੇ ਨੇ ਖਰੀਦਣੀ ਆ, ਜੇ ਉਹ ਚਾਹਵੇ ਵੀ ਇਹਦੀ ਤਿਆਰੀ ਕਿਹੋ ਜੀ ਆ, ਤੇ ਉਹ ਵੀਡੀਓ ਤੇਰੇ ਕੋਲੇ ਹੈਗੀ ਆ
ਹਾਂਜੀ ਹਾਂਜੀ, ਆਪਾਂ ਵਿਖਾ ਸਕਦੇ ਹਾਂ। ਹੈਗੀ 8 ਦਿਨਾਂ ਦੀ, ਉਦੋਂ ਕੱਚੀ ਸੀਗੀ ਸੂਣ ਵਾਲੀ।
ਸੂਣ ਵਾਲੀ।
ਤੇ ਦੁੱਧ ਕਿੰਨਾ ਦੇਗੀ ਸੱਜਰ ਇਹ?
ਜਦੋਂ ਦੀ ਇਹਦੀ ਵੀਡੀਓ ਵਾ। ਦੁੱਧ ਪੱਕਾ 14 ਕਿਲੋ ਮੱਝ ਦਿੰਦੀ, 14.5, 14, 14.5 ਪੱਕਾ ਦਊਗੀ।
ਠੀਕ ਆ। ਤੇ ਹੁਣ ਲਵ ਕਿੰਨਾ ਦੁੱਧ ਆ?
ਹਾਂਜੀ,
ਤੇ ਬਾਈ ਬੱਚੇ ਤੇ ਹੀ ਮਿਲਦੀ ਨਾ?
ਬੱਚੇ ਦੇ ਮਿਲਦੀ ਆ, ਕੱਟਾ ਇਹਨੇ ਮਗਰ ਪੂਰਾ,
ਠੀਕ ਆ, ਕੱਟਾ ਦੇ ਦਈਏ ਨਾਲ ਹੀ?
ਨਾਲ ਹੀ ਕੱਟਾ, ਨਾਲ ਹੀ ਕੱਟੇ ਦੇ ਮਿਲਦੀ ਹੈ।
ਠੀਕ ਆ, ਠੀਕ ਆ, ਠੀਕ, ਕੱਟੇ ਤੇ ਮਿਲਦੀ ਆ ਹਨਾ।
ਹਾਂਜੀ ਹਾਂਜੀ, ਤੇ ਉਹਨਾਂ 6 ਕਿਲੋ ਦੁੱਧ ਮਤਲਬ ਕੀ ਦੱਸਿਆ ਹੈ, ਤੇ ਤੁਹਾਡੇ ਸਾਹਮਣੇ ਹੁਣੇ ਅਜੇ ਆਪਾਂ ਤਾਰੀ ਆ।
ਤੇ ਠੀਕ ਆ, ਹਾਂ ਕੋਈ ਸ਼ੱਕ ਨਹੀਂ ਸੱਜਣੋ, ਇਹ ਨੋਟ ਕਰ ਲਿਓ ਗੱਲ, ਇਹ ਮੱਝ ਹੁਣੇ ਹੀ ਪਹੁੰਚੀ ਹੈ ਇਸ ਟਿਕਾਣੇ ਤੇ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਤਾਰੀ ਆ।
ਤੇ ਇੰਨਾ ਦੁੱਧ ਹੋਊਗਾ ਵੀ ਲਾਵੇ ਦੇ ਕੋਲੇ
ਹਾਂਜੀ ਹਾਂਜੀ, ਇਹਦੇ ਥੱਲੇ ਵੀਰ ਜੀ 6 ਕਿਲੋ ਘਰ ਵਾਲਿਆਂ ਦੁੱਧ ਦੱਸਿਆ, ਆਪਾਂ 5.5 ਦੀ ਗਾਰੰਟੀ ਦਿੰਨੇ ਆ।
5.5 ਕਿਲੋ ਕੋਈ ਵੀ ਭੈਣ ਭਰਾ ਹਨਾ।
ਹਾਂਜੀ ਹਾਂਜੀ, ਤੇ ਫਿਰ ਚੋਣ ਬਹੁਤ ਹੀ ਜ਼ਿਆਦਾ ਪੋਲੀ ਆ ਤੇ ਸਫਾਈ ਸਫੂਈ ਚੋਣ ਚੰਗੀ ਹੈ, ਭੂਰ ਛੱਟਾ ਨਹੀਂ ਹੈਗਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਸੋਹਣੀ ਆ, ਮਤਲਬ ਕਿ 5.5 ਮਹੀਨਿਆਂ ਦੀ ਫੁੱਲ ਆਪਣੀ ਚੈੱਕ ਪਾਸ ਦੀ ਗਾਰੰਟੀ ਹੋਊਗੀ।
ਬਾਕੀ ਹਨਾ ਸੋਹਣੀ ਮੈਂਹ ਆ। ਜਿਵੇਂ ਇੱਕ ਹੋਰ ਵੀ ਸੱਜਣੋ ਨੋਟ ਕਰਿਓ, ਮੱਝ ਉਤਰੀ ਆ ਤੇ ਨਾਲ ਹੀ ਪੱਠੇ ਡੱਕਿਆਂ ਨੂੰ ਡਹਿ ਪਈ ਆ, ਕਿਉਂਕਿ ਚਾਰੂ ਆ ਹਨਾ,
ਹਾਂਜੀ, ਕਰਮ ਵਾਲੀ ਚਾਰੂ ਚਾਰੂ ਆ, ਮਤਲਬ ਕਿ ਜਿੱਥੋਂ ਇਹ ਆਈ ਨਾ ਉਹਨਾਂ ਕੋਲੇ ਥਾਂ ਨਹੀਂ ਹੈਗਾ ਬੰਨਣ ਨੂੰ, ਸੇਵਾ ਘੱਟ ਹੀ।
ਥੋੜੀ ਜੀ ਜਗ੍ਹਾ 'ਚ ਹੀ ਬੰਨੀ ਸੀ।
ਤੇ ਇਹ ਹੁਣ ਜਿੱਥੇ ਚੱਲ ਜੇ ਨਾ ਮੱਝ, ਆਪਾਂ ਗਾਰੰਟੀ ਨਾਲ ਕਹਿ ਸਕਦੇ 2 ਕਿਲੋ ਦੁੱਧ ਵਧੂਗੀ ਹੋਰ
ਹਾਂ, ਇਹਨੇ ਅਸੀਂ ਆਈਡੀਆ ਲਾਇਆ 7-8 ਕਿਲੋ ਦੁੱਧ ਹੁਣ ਕਰ ਜਾਣਾ।
ਕਰ ਦੇਣਾ। ਇਹ ਜਦੋਂ ਦੀ ਆਈ ਤੁਹਾਡੇ ਸਾਹਮਣੇ ਪੱਠਿਆਂ ਦਾ ਮੂੰਹ ਨਹੀਂ ਚੁੱਕਿਆ ਇਹਨੇ।
ਤੇ ਲਓ ਇਹਨੂੰ ਤੋਰ ਚੈੱਕ ਕਰਾਈਏ ਆਪਣੇ ਭੈਣਾਂ ਭਰਾਵਾਂ ਨੂੰ। ਸੱਜਣੋ ਤੋਰ ਕਰਿਓ ਚੈੱਕ, ਤੋਕੜ ਗੱਭ ਚੈੱਕ ਪਾਸ ਮੈਂ ਜਿਹੜੀ ਸਟਾਰਟਿੰਗ 'ਚ ਵਿਖਾ ਰਹੇ ਆ, ਜਾਇਜ਼ ਰੇਟ ਕਰਾਵਾਂਗੇ, ਕਿਉਂਕਿ ਕਿਸੇ ਖਰੀਦਣ ਵਾਲੇ ਭਰਾ ਨੂੰ ਕੋਈ ਜ਼ਿਆਦਾ ਲੰਮਾ ਪੈਂਡਾ ਤੈਅ ਨਾ ਕਰਨਾ ਪਵੇ, ਵੀ ਭਕਾਈ ਵਾਲਾ ਕੰਮ ਨਹੀਂ ਹੋਊਗਾ, ਲੈਣ ਦੇਣ ਵਾਲਾ ਮੁੱਲ ਹੀ ਕਰਾਵਾਂਗੇ ਜਮਾਂ। ਕਰ ਲਓ ਚੈੱਕ।
ਹਾਂਜੀ ਹਾਂਜੀ, ਆਪਾਂ ਮੁੱਲ ਹੀ ਅੱਜ ਉਹ ਕਰਨੇ ਲੈਣ ਦੇ ਨਾਲੇ।
ਵੇਖੋ ਸੱਜਣੋ, ਲੰਮੀ ਤੋਰ ਕੇ ਵਿਖਾਤੀ ਆ ਤੁਹਾਨੂੰ, ਕਿਉਂਕਿ ਤੁਹਾਡੀ ਤਸੱਲੀ ਹੋ ਜੇ। ਚੰਗਾ ਸਰੀਰਕ ਢਾਂਚਾ ਮੈਂਹ ਦਾ ਸੱਜਣੋ, ਥੋੜੀ ਛਾਵੇਂ ਜ਼ਰੂਰ ਖੜੀ ਰਹੀ ਹੈ ਜੇ ਸਾਂਭੋਗੇ ਨਾ। ਤੇ ਲਵ ਸੂਆ ਕਿਹੜਾ ਇਹ ਸੂਈ ਆ?
ਇਹਨੇ ਜੀ ਦੋ ਸੂਏ ਤੇ ਐਤਕੀ ਤੀਜੇ ਸੂਏ ਸੂਣਾ ਮੈਨੇ।
ਤੀਜਾ ਸੂਆ ਐਤਕੀ ਸੂਗੀ ਹਨਾ, ਨਵੀਂ ਝੋਟੀ ਆ ਹਜੇ।
ਹਾਂਜੀ ਹਾਂਜੀ, ਨਵੀਂ ਨਵੀਂ ਆ, ਇਹਨਾਂ ਵੀ ਤੁਹਾਨੂੰ ਦੱਸਿਆ ਵੀ ਇੱਕੇ ਥਾਂ ਤੇ ਜਿਹੜੀ ਵੱਜੀ ਹੋਈ ਆ।
ਇੱਕ ਸੱਜਣੋ ਇਹ ਵੀ ਨੋਟ ਕਰਿਓ, ਜੇ ਕਰਮਾਂ ਵਾਲੀ ਆਪਣੇ ਘਰੇ ਬੂਰੀ ਕੱਟੀ ਦੇਗੀ ਨਾ ਤੇ ਵਾਰੇ ਨਿਆਰੇ ਹੋ ਜਾਣਗੇ, ਤੇ ਮਗਰ ਬੂਰਾ ਕੱਟਾ ਵੀ ਚੰਗਾ ਨੀਲੀ,
ਤੇ ਹਾਂ, ਆਪਾਂ ਇੱਥੋਂ ਤੱਕ ਗਰੰਟੀ ਦੇ ਸਕਦੇ ਆ, ਮੱਝ ਕੱਟੀ ਦਊਗੀ ਤੇ ਦਊਗੀ ਵੀ ਪੂਰੀ। ਉਹਨਾਂ ਬੰਦੇ ਲਿਖ ਕੇ ਆਉਂਦੇ ਹਰ ਤੋਂ ਸਟਾਂਪ ਤੇ ਲਿਖਾ ਕੇ ਲੈ ਜਾਓ।
ਉਹਨਾਂ ਨੂੰ ਵਿਸ਼ਵਾਸ ਆਪਦੀ ਮੈਂਹ ਤੇ।
ਇੱਥੋਂ ਤੱਕ ਉਹਨਾਂ ਗਰੰਟੀ ਦਿੱਤੀ ਹੈ ਵੀ ਇੱਕ ਸੂਆ ਕੱਟਾ ਦੇ ਇੱਕ ਸੂਆ ਕੱਟੇ।
ਤੇ ਲਾਵੇ ਦਾ ਰੇਟ ਕੀ ਰਹੂਗਾ?
ਰੇਟ ਵੇਖ ਲਓ, ਵੈਸੇ ਤਾਂ ਮੈਂ ਦੋ ਫਲ ਆਪਾਂ ਨਾਲ ਦੇਣੇ, ਵੈਸੇ ਤਾਂ ਮੈਂ 70 ਦੀ ਹੈ, ਮੁੱਲ ਆਪਾਂ 65,000 ਕਰਾਂਗੇ ਨਾ,
ਠੀਕ ਆ, ਉਹਦੇ ਚੋਂ ਲਹਿੰਦੇ ਪੰਜਾਬ ਵਾਲਾ ਕੋਈ ਮਾਨ ਤਾਨ ਕਰ ਦਈਏ
2000 ਛੱਡ ਦਾਂਗੇ, 63,000 ਦੀ ਦੇ ਦਈਏ।
63,000 ਦੀ, 1000 ਹੋਰ ਛੱਡ 62 ਦੀ ਦੇ।
ਹੋ ਗਈ 62 ਦੀ, ਹੋ ਗਈ, ਹੋ ਗਈ 62 ਦੀ।
ਠੀਕ ਆ। ਲਓ ਵੀ ਸੱਜਣੋ, ਹੁਣ 62,000 ਚ ਬਾਹਲੀ ਨਾ ਕਸਾਈ ਕਰਿਓ, ਕਿਉਂਕਿ ਜਮਾਂ ਹੀ ਖਿੱਚ ਕੇ 1000 ਹੋਰ ਘਟਾਤਾ ਵੀਰ ਨਾਲ, ਪਹਿਲਾਂ ਵੀ ਗੱਲਾਂ ਬਾਤਾਂ ਹੋਈਆਂ।
ਹਾਂਜੀ ਹਾਂਜੀ, ਮਾਨਤਾਨ ਆਪਾਂ ਕਰ ਦਾਂਗੇ ਵਿੱਚੋਂ ਵੀ ਛੋਟ ਛੱਪਾ ਜਿਹੜਾ ਹੁੰਦਾ ਮਾਨਤਾਨ ਉਹਨਾਂ ਕਰਾਂਗੇ ਜ਼ਰੂਰ, ਤੇ ਬਾਕੀ ਜ਼ਿਆਦਾ ਨਹੀਂ, ਬਹੁਤਾ ਨਹੀਂ।
ਹਾਂ ਠੀਕ ਆ, ਬਾਕੀ ਬਹੁਤ ਚੰਗੀ ਮੈਂਹ ਹਨਾ।
ਹਾਂਜੀ, ਤੁਹਾਨੂੰ ਪਤਾ ਵੀ ਪੈਸੇ ਲਾ ਕੇ ਆਈ ਆ, ਅਗਲੇ ਦੋ ਫਲ ਦਿੱਤੇ, ਨਾਲ 6 ਕਿਲੋ ਦੁੱਧ ਆ।
ਨਹੀਂ ਨਹੀਂ, ਗਾਂਹ ਵੀ ਪੈਸੇ ਲੱਗ ਕੇ ਆਈ ਆ।
ਤੇ ਇਹਦਾ 5-6 ਹਜ਼ਾਰ ਤੇ ਕੱਟੇ ਦਾ ਇੱਥੇ ਬੰਦੇ ਸਿਲੰਡਰ ਵਾਲੇ ਗੱਡੀ ਵਾਲੇ ਆਏ ਸੀ, 5000 ਬਹੁਤਾ, ਮੈਂ ਕਿਹਾ ਨਹੀਂ ਮੱਝ ਮਿਲਦੀ ਇੱਥੇ ਬੂਰੇ ਕੱਟੇ ਦਾ ਕਈ ਸ਼ੌਂਕੀ ਜੋ।
ਹਾਂ ਹਾਂ ਮਿਲਦੀ ਆ। ਤੇ ਲਵ ਆ ਝੋਟੀ ਦੀ ਡਿਟੇਲ ਦੇ ਆਪਣੇ ਪਿਆਰ ਕਰਨ ਵਾਲਿਆਂ ਨੂੰ।
ਇਹ ਪਲੂਣ ਹੀ ਸੂੰਦੀ ਨਾ?
ਇਹ ਪਲੂਣ ਸੂੰਦੀ, ਚਾਰ ਦੰਦ ਆ।
ਠੀਕ ਆ।
ਹਾਂਜੀ।
ਮੂੰਹੋਂ ਚੌਗੀ ਹੋ ਗਈ ਤੇ ਪਲੂਣ ਸੂੰਦੀ ਆ।
ਹਾਂਜੀ।
ਦਿਨ ਕਿੰਨੇ ਲੈ ਜੂ?
ਦਿਨ ਇਹਨੇ ਹਫਤਾ ਲੈ ਜਾਣਾ ਜੀ।
ਲੈ ਜੂ ਹਫਤੇ ਤੋਂ 10 ਦਿਨ, ਹਨਾ?
ਹਾਂਜੀ ਹਾਂਜੀ।
ਤੇ ਚੰਗੇ ਖਾਨਦਾਨ ਦੀ ਲੱਗਦੀ ਮੈਨੂੰ ਚੰਗੀ।
ਮੈਂ ਕਹਿੰਦਾ ਬਹੁਤ ਜ਼ਿਆਦਾ, ਇੱਧਰ ਦੇਖਿਓ, ਇੱਧਰ ਆ।
ਆਏ ਹਾਏ, ਗਾਵਾਂ ਵਰਗੀ ਆ, ਹਨਾ?
ਗਾਵਾਂ ਵਰਗੀ ਆ ਕਰਮਾਂ ਵਾਲੀ, ਇੱਧਰ।
ਵੀ ਐ ਆ ਵੀ ਜਿਵੇਂ ਪਹਿਲਾਂ ਨਾ ਕੋਈ ਖਤਰਾ ਨਹੀਂਗਾ।
ਕੋਈ ਖਤਰਾ ਨਹੀਂ ਇਹਦਾ, ਜਿਸ ਤਰ੍ਹਾਂ ਮਰਜ਼ੀ ਆ ਵੇਖੋ ਬੈਠੇ ਰਹੋ, ਜੋ ਮਰਜ਼ੀ ਕਰੋ ਇਹਨੂੰ।
ਨਹੀਂ ਠੀਕ ਆ। ਤੇ
ਬਾਕੀ ਕਰਮਾਂ ਵਾਲੀ ਦੀ ਠੰਡੀ, ਜਿੰਨਾ ਬੰਦੇ ਦਾ ਆਪਾਂ ਆਂਦੀ ਹੈ ਨਾ, ਉਹਨਾਂ ਕੋਲੇ ਬੰਦਿਆਂ ਕੋਲੇ ਸਾਰੀਆਂ ਮਈਆਂ 15 15 16 ਕਿਲੋ ਤੋਂ ਘੱਟ ਕੋਈ ਹੈਗੀ ਨਹੀਂ।
ਹਾਂ,
ਵੈਸੇ ਤਾਂ ਉਹਨਾਂ ਕੋਲੇ 20 20 ਕਿਲੋ ਵਾਲੀਆਂ ਮੱਝਾਂ ਵਾ ਜ਼ਿਆਦੀਆਂ।
ਠੀਕ ਆ। ਤੇ ਇਹਨੂੰ ਵੀ ਤੋਰ ਕਰਾਈ ਚੈੱਕ ਇਹਦੀ।
ਤੇ ਇਹ ਚਾਰ ਦੰਦ ਜੋ ਕੱਟੀ।
ਹਾਂ, ਚੌਗੀ ਮੂੰਹੋਂ ਦੱਸਤੀ ਆਪਾਂ।
ਹਾਂਜੀ।
ਤੋਰੀ ਇਹਨੂੰ ਖੋਲ ਕੇ ਕਰਾ ਤੋਰ ਕਰਾਇਆ। ਸੱਜਣੋ, ਕੱਦ ਕਾਠ ਚੰਗਾ ਝੋਟੀ ਦਾ। ਤੇ ਇਹ ਸਿੰਗ ਵਾਲੀ ਜਿਹੜੀ ਮੈਂਹ ਆ ਨਾ, ਤੁਸੀਂ ਵੀ ਜਿਹੜੇ ਭੈਣਾਂ ਭਰਾ ਪਸ਼ੂਆਂ ਦੇ ਕੰਮ ਕਰਦੇ ਆ ਨਾ, ਨੋਟ ਕਰਿਓ, ਦੁੱਧ ਨੂੰ ਕਿੰਗਰੇ ਚੰਗਾ ਦੁੱਧ ਦੇ ਜਾਂਦੀਆਂ ਇਹ ਸਿੰਗ ਵਾਲੀਆਂ ਝੋਟੀਆਂ।
ਕਿੰਗਰਾਂ ਵਾਲੀ ਆ, ਕਿੰਗਰ ਆ ਸਿੰਘ।
ਬਾਹਰ ਨਾਲ ਜਾਈ ਇਹਨੂੰ ਇੱਥੇ ਹੀ ਮੋੜ ਲਈ। ਵੇਖੋ ਸੱਜਣੋ, ਪਿੱਠ ਪੁੜੇ ਦੀ ਚੰਗੀ ਝੋਟੀ ਆ। ਥਣ ਦੀ ਜਿਹੜੀ ਹੁਣ ਇਸ ਵੇਲੇ ਇਹਨੇ ਲੇਵੇ ਦੀ ਕੁਆਲਿਟੀ ਸ਼ੁਰੂ ਕੀਤੀ ਹੈ ਨਾ ਕਰਮ ਵਾਲੀ ਨੇ, ਪਹਿਲਣ ਵਾਲਾ ਲੇਵਾ ਨਹੀਂ ਇਹਨੇ ਸ਼ੁਰੂ ਕੀਤਾ, ਦੂਜੇ ਸੂਏ ਵਾਲਾ ਲੇਵਾ ਕੀਤਾ, ਕਿਉਂਕਿ ਥੱਲਿਓਂ ਨਾ ਖੁੱਲਾ ਡੁੱਲਾ ਲੇਵਾ ਤਿਆਰ ਕਰ।
ਤਸੱਲੀ ਹੋ ਜੂਗੀ ਮਤਲਬ ਕਿ ਤੋਰ ਤੇ। ਮੈਂ ਕਹਿੰਦਾ ਤੁਹਾਨੂੰ ਦੱਸਿਆ ਵੀ ਜਿਹੜੇ ਬੰਦੇ ਤੋਂ ਆਈ ਸੀ, ਉਹਨਾਂ ਬੰਦਿਆਂ ਦਾ ਖਾਣ ਦਾ ਮੱਝਾਂ ਮਤਲਬ ਕਿ ਬਹੁਤ ਚੰਗੀਆਂ 16 16 15 15 ਕਿਲੋ ਵਾਲੀਆਂ।
ਹਾਂ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਬਾਕੀ ਗੱਲਬਾਤ ਆਪਾਂ ਮਾਲਕ ਨਾਲ ਕਰੀ ਚੱਲਦੇ ਨਾਲ ਨਾਲ। ਹਾਂ, ਝੋਟੀ ਕਰੀ ਚੱਲੋ ਚੈੱਕ।
ਬਾਕੀ ਠੰਡੀ ਬਹੁਤ ਆ
ਹਾਂ, ਸੀਲ ਸਾਊ ਚੰਗੀ ਆ ਤੇ ਬਾਕੀ ਚੰਗਾ ਦੁੱਧ ਦੇਊਗੀ। ਆਈਡੀਆ ਵੀ 10 ਤੋਂ ਪਲੱਸ ਪਲੱਸ ਕਰਮਾਂ ਵਾਲੀ ਦੁੱਧ ਚੱਲੂਗੀ ਨਾ ਇਹਨਾਂ ਦਾ,
ਵੀਰੇ, 12 ਕਿਲੋ ਇਹ ਦਊਗੀ ਝੋਟੀ, ਜਿਹੜਾ ਵੀ ਮਰਜ਼ੀ ਆਪਣਾ ਸੋਚੀ ਜਾਵੇ ਜੋ ਮਰਜ਼ੀ, ਕਿਉਂਕਿ ਆਪਾਂ ਪੈਸੇ ਲਾ ਕੇ ਲਿਆਂਦੀ ਆ ਤੇ ਆਪਾਂ ਨੂੰ ਬੰਦੇ ਪਿਆਰ ਕਰਦੇ, ਆਪਣੀਆਂ ਵੀਡੀਓ ਵੇਖਦੇ ਆ, ਤੇ ਉਹਨਾਂ ਨੇ ਆਪਣੀ ਚੇਚਾ ਮਤਲਬ ਕਿ ਆਵਾਜ਼ ਮਾਰ ਕੇ ਦਿੱਤੀ ਝੋਟੀ, ਤੇ ਆਪਾਂ ਨੂੰ ਤੇ ਪਤਾ।
ਦੇਊਗੀ, ਹਨਾ? ਹਾਂ ਹਾਂ, ਬਿਲਕੁਲ ਬਿਲਕੁਲ। ਠੀਕ ਆ। ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ ਰੇਟ ਤੇ ਵੇਖ ਲਓ ਜਿੰਨੇ ਕੁ ਦੀ ਹੈਗੀ ਹੈ,
ਨਹੀਂ, ਜਿੰਨੇ ਦੀ ਕਿਉਂ ਹੈਗੀ, ਇਹਦਾ ਵੀ ਰੇਟ ਤਾਂ ਕਰਾਂਗੇ ਹੀ।
ਮੁੱਲ ਇਹਦਾ ਕਰਨਾ ਆਪਾਂ 90,000।
ਠੀਕ ਆ। ਤੇ ਕਿੰਨੇ ਦੀ ਜਮਾ ਜੱਸ ਨੂੰ ਜਿਹੜੀ ਆਪਾਂ ਨੂੰ ਫੋਨ ਲਾ ਕੇ ਐਂ ਕਹਦੇ ਅਗਲਾ ਬਾਈ ਪੈਸੇ ਆ ਗਏ ਤੇਰੇ ਖਾਤੇ 'ਚ?
ਹਾਂਜੀ, ਉਹਦੇ ਵਿੱਚੋਂ 88 ਦੀ ਦੇ ਦਈਏ।
ਨਹੀਂ, ਕਰ ਦਈਏ ਥੋੜਾ ਬਹੁਤਾ, ਸਾਂਭਣੀ ਵੀ ਆ ਕਿਸੇ ਨੇ, ਦੱਸ ਦੇਣਾ।
ਸਾਹਮਣੇ ਮਤਲਬ ਕਿ ਹਫਤਾ ਇੱਕ ਲਊਗੀ ਝੋਟੀ, ਜੇ ਬਾਕੀ ਕਮਾਲਾਂ ਕਰ ਦੂ ਬੰਨ ਵਾਲੀਆਂ ਵੀ, ਤੇ ਠੰਡੀ ਸੀਲ ਵੀ ਨਿਕਲੂਗੀ।
ਹਾਂ,
ਆਪਾਂ ਨੂੰ ਵੀਰ ਭਰਾ ਜਿਹੜਾ ਵੀ ਮਰਜ਼ੀ ਫੋਨ ਲਾ ਕੇ ਪੁੱਛ ਸਕਦਾ, ਕੋਈ ਉਹੋ ਜਿਹੀ ਝੋਟੀ ਨਾ ਨਿਕਲੂਗੀ ਵੀ ਆਪਾਂ ਤੁਹਾਨੂੰ ਪਤਾ ਪਹਿਲਾਂ ਨਾਲ ਲੈਨੇ ਖਰੀਆਂ ਖਰੀਆਂ, ਤੇ ਆਪਾਂ ਪਹਿਲੀ ਜਦੀ ਗੱਲ ਤੇ ਦੂਜੇ ਨਾਲ ਲੈਨੇ।
ਠੀਕ ਆ। ਹਾਂ, ਨਹੀਂ ਸਹੀ ਆ ਤੇਰੀ ਗੱਲ। ਫਿਰ ਵੀ ਕਿੰਨੇ ਦੀ ਦੇ ਦਈਏ?
ਹਾਂਜੀ,
ਕਿੰਨੇ ਦੀ ਦੇ ਦਈਏ? ਕੋਈ 87,000 ਦੀ?
ਹੋਰ ਯਾਰ ਡਾ ਦਈਏ, 87 ਦੀ ਦੇ ਦਈਏ। ਹਾਂ ਨਾ, ਇਹ 85 ਦੀ ਹੋ ਗਈ, 85 ਦੀ ਦੇ ਦਾਂਗੇ।
ਅੱਛਾ, ਲਓ ਵੀ ਸੱਜਣੋ, ਯੈਸ ਔਰ ਨੋ, 85,000 ਦੀ ਝੋਟੀ ਕੋਈ ਮਾੜੀ ਨਹੀਂ ਮਿੱਤਰੋ, ਕਿਉਂਕਿ ਕੱਦ ਵੀ ਚੰਗਾ ਤੇ ਹਾਂ ਨੇ ਟੌਪ ਦੀ ਝੋਟੀ ਆ ਮਿੱਤਰੋ।
ਯੈਸ ਔਰ ਨੋ, ਵਿੱਚੋਂ ਛੋਟ ਛੱਪਾ ਕਰਾਂਗੇ 85,000 ਦੀ। ਤੇ ਕੱਦ ਕੁੱਦ ਵੇਖਿਆ, ਸਿੰਗ ਵੇਖੋ, ਕਿੰਗਰਿਆਂ ਵਾਲੇ ਸਿੰਗ ਆ ਵੇਖੋ,
ਸਿਰ ਮੂੰਹ ਬਹੁਤ ਸੋਹਣਾ ਕੱਟੀ ਦਾ, ਇੱਥੋਂ ਵੇਖੋ ਕਿੰਨਾ ਸੋਹਣਾ, ਬਾਕੀ ਸੁਭਾਅ ਬਹੁਤ ਚੰਗਾ।
ਤੇ ਚਾਰ ਦੰਦ ਆ ਕੱਟੀ ਆ ਵੇਖੋ, ਠੰਡੀ ਬੜੀ ਹੈ, ਜਾਲੀ ਬਹੁਤ ਜ਼ਿਆਦੀ।
ਤੇ 85,000 ਚ ਸੱਜਣੋ ਆਪਣੇ ਘਰੇ ਆਉਣੀ ਆ, ਟੌਪ ਦੀ ਝੋਟੀ ਆ ਮਿੱਤਰੋ।
ਇਧਰ ਦੇਖੋ, ਇਧਰ ਦੇਖੋ, ਜਾਲੀ ਵੇਖੋ ਕਿੱਡੀ, ਇਧਰ ਦੇਖੋ, ਲੈ ਜਿਸ ਤਰ੍ਹਾਂ ਮਰਜ਼ੀ ਕਰੀ ਜਾਓ, ਫੜੀ ਚਲੋ ਇਹਨੂੰ, ਕੋਈ ਚੱਕਰ ਹੀ ਨਹੀਂ ਹੈਗਾ ਵੀ ਜਿਹੜੀ ਵੀ ਲੱਤ ਟੁੱਟ ਜੂਗੇ।
ਤੇ ਇਹ ਆ ਗਈ ਤੋਕੜ ਗੱਭ ਚੈੱਕ ਪਾਸ, ਤੁਹਾਡੇ ਲਈ ਖਾਸ ਰਹਿਣ ਵਾਲੀ ਮੈਂਹ ਸੱਜਣੋ।
ਹਾਂਜੀ ਹਾਂਜੀ।
ਟੌਪ ਦੀ ਇਹ ਵੀ ਆ।
ਇਹ ਨਾ ਦੁੱਧ ਬੜਾ ਮੈਂਹ ਨੇ ਦਿੱਤਾ ਇਹਨੇ।
ਹਾਂ ਲੈ,
ਆਪਾਂ ਮਤਲਬ ਕਿ ਗੱਬਨ ਦੀ ਇਹਦੀ ਵੀਡੀਓ ਪਾ ਦਾਂਗੇ, ਜਦੋਂ ਸੂਣ ਚੱਟਦੇ ਰਹਿੰਦੇ ਸੀ ਨਾ ਇਹਦੇ।
ਹਾਂ ਤਿਆਰੀ ਬਹੁਤ ਚੰਗੀ ਸੀ।
ਤਿਆਰੀ ਦੀ ਮਤਲਬ ਕਿ ਆਪਣੇ ਕੋਲ ਹੈਗੀ ਵੀਡੀਓ ਇਹਦੀ, ਘਰ ਵਾਲਿਆਂ ਨੇ ਦਿੱਤਾ ਸੀ।
ਹਾਂ ਲਓ ਵੀ ਸੱਜਣੋ, ਇਹ ਪਸ਼ੂ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਤੇ ਆ, ਪਿੰਡ ਬਲਟੋਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਲਵ ਤੇ ਜਗਦੀਪ ਹਰਾਂ ਕੋਲੇ ਆ ਤੋਕੜ ਗੱਭ ਝੋਟੀ। ਜੇ ਕੋਈ ਭੈਣ ਭਰਾ ਲੱਭਦਾ ਫਿਰਦਾ ਸੀ ਤਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਗਏ ਆ।
ਹਾਂ, ਨਾਲ ਪੂਰਾ ਕੱਟਾ ਜੋ।
ਕਰ ਲਿਓ ਖਰੀਦਦਾਰੀ, ਬੂਰਾ ਕੱਟਾ ਸਾਂਭ ਲਿਓ ਤੇ ਚੰਗਾ ਮਾਲੀ ਤਿਆਰ ਹੋ ਜਾਊਗਾ। ਧੰਨਵਾਦ ਆ ਸੱਜਣੋ, ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।